Sachkahoon ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ 1 ਜੁਲਾਈ 2024 ਦਾ ਦਿਨ ਸ਼ੁਰੂ ਹੋ ਚੁੱਕਾ ਹੈ ਅਤੇ ਅੱਜ ਦੇ ਦਿਨ ਭਾਰਤ ਦੇ ਅੰਦਰ ਬਹੁਤ ਕੁਝ ਬਦਲ ਚੁੱਕਿਆ ਹੈ। ਖਾਸ ਕਰ ਕਾਨੂੰਨੀ ਪ੍ਰਕਿਰਿਆ ਦੀ ਜੇਕਰ ਗੱਲ ਕਰੀਏ ਤਾਂ ਬਹੁਤ ਵੱਡੇ ਬਦਲਾਅ ਅਤੇ ਨਵੇਂ ਕਾਨੂੰਨਾਂ ਨੂੰ ਅੱਜ ਤੋਂ ਅਮਲੀ ਜਾਮਾ ਪਹਿਨਾ ਦਿੱਤਾ ਗਿਆ ਹੈ। ਜੀ ਹਾਂ, ਅੱਜ ਅਸੀਂ ਇਸ ਰਿਪੋਰਟ ਦੇ ਵਿੱਚ ਗੱਲ ਕਰਾਂਗੇ ਕਿ ਜੋ ਤਿੰਨ ਨਵੇਂ ਕਾਨੂੰਨ ਭਾਰਤ ਸਰਕਾਰ ਨੇ ਲਾਗੂ ਕਰ ਦਿੱਤੇ ਹਨ, ਉਹ ਤਿੰਨ ਕਾਨੂੰਨ ਆਖਰ ਹੈ ਕੀ। ਵੀਡੀਓ ਨੂੰ ਸਕਿਪ ਨਾ ਕਰਨਾ, ਪੂਰੀ ਵੀਡੀਓ ਦੇਖਣਾ। ਇਸ ਰਿਪੋਰਟ ਦੇ ਵਿੱਚ ਅਸੀਂ ਤੁਹਾਨੂੰ ਐਂਡ ਤੱਕ ਸਾਰੀ ਬਰੀਫ ਕਰਾਂਗੇ ਕਿ ਕਿਉਂ ਦੇਸ਼ ਦੇ ਹਰ ਨਾਗਰਿਕ ਦੇ ਲਈ ਇਹ ਤਿੰਨ ਕਾਨੂੰਨ ਜਾਣਨੇ ਜ਼ਰੂਰੀ ਹਨ। ਤਾਂ ਸ਼ੁਰੂਆਤ ਕਰਦੇ ਹਾਂ। ਅੱਜ 1 ਜੁਲਾਈ ਨੂੰ Bharatiya Nyaya Sanhita, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਅਤੇ ਭਾਰਤੀ ਸਬੂਤ ਐਕਟ ਕਾਨੂੰਨ ਲਾਗੂ ਹੋ ਗਏ ਹਨ। ਪੁਰਾਣੇ ਤਿੰਨ ਕਾਨੂੰਨਾਂ ਦੇ ਵਿੱਚ ਬਦਲਾਅ ਨਾਲ ਆਮ ਆਦਮੀ ਨੂੰ ਸਭ ਤੋਂ ਵੱਡਾ ਫਾਇਦਾ ਹੋਵੇਗਾ ਕਿ ਹੁਣ ਉਹ ਕਿਤੋਂ ਵੀ FIR ਦਰਜ ਕਰਵਾ ਸਕਣਗੇ। ਇਹ ਜ਼ਰੂਰੀ ਨਹੀਂ ਹੋਵੇਗਾ ਕਿ ਜਿੱਥੇ ਅਪਰਾਧ ਹੋਇਆ ਹੈ ਉਸ ਨਾਲ ਸੰਬੰਧਿਤ ਥਾਣੇ ਵਿੱਚ ਸ਼ਿਕਾਇਤ ਦਰਜ ਹੋਵੇਗੀ। ਹੁਣ ਜ਼ੀਰੋ FIR ਨੂੰ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਦੀ ਧਾਰਾ 173 ਜ਼ਰੀਏ ਕਾਨੂੰਨੀ ਮਾਨਤਾ ਦੇ ਦਿੱਤੀ ਗਈ ਹੈ। ਯਾਨੀ ਸੌਖੇ ਸ਼ਬਦਾਂ 'ਚ ਸਮਝਾਈਏ ਤਾਂ ਹੁਣ ਕੋਈ ਵੀ ਅਪਰਾਧ ਤੁਹਾਡੇ ਨਾਲ ਹੋ ਜਾਂਦਾ ਹੈ ਤਾਂ ਤੁਸੀਂ ਪਹਿਲਾਂ ਕੀ ਹੁੰਦਾ ਸੀ ਕਿ ਜਿੱਥੇ ਘਟਨਾ ਵਾਪਰਦੀ ਸੀ ਉੱਥੇ ਉਸ ਨਾਲ ਸੰਬੰਧਿਤ ਏਰੀਏ ਦੇ ਵਿੱਚ ਥਾਣੇ ਦੇ ਵਿੱਚ FIR ਕਰਵਾਈ ਜਾਂਦੀ ਸੀ, ਲੇਕਿਨ ਹੁਣ ਕਾਨੂੰਨ ਦੇ ਵਿੱਚ ਬਦਲਾਅ ਕਰਕੇ ਇਹ ਨਿਰਧਾਰਿਤ ਕਰ ਦਿੱਤਾ ਗਿਆ ਹੈ ਕਿ ਤੁਹਾਡੇ ਨਾਲ ਅਪਰਾਧ ਕਿਤੇ ਵੀ ਹੋਵੇ, ਕਿਹੜਾ ਵੀ ਸਥਾਨ ਹੋਵੇ, ਤੁਸੀਂ ਆਪਦੀ ਮਰਜ਼ੀ ਦੇ ਨਾਲ ਕਿਸੇ ਵੀ ਥਾਣੇ ਦੇ ਵਿੱਚ ਹੁਣ ਉਸ ਮਾਮਲੇ ਦੇ ਸੰਬੰਧੀ FIR ਦਰਜ ਕਰਵਾ ਸਕੋਗੇ। ਵਕੀਲ ਨਿਤਿਆਨੰਦ ਰਾਏ ਨੇ ਆਖਿਆ ਕਿ ਤਿੰਨ ਨਵੇਂ ਕਾਨੂੰਨ ਲਾਗੂ ਹੋਣ ਤੋਂ ਬਾਅਦ ਮੁਕੱਦਮਿਆਂ ਨੂੰ ਵਾਪਸ ਲੈਣਾ ਆਸਾਨ ਨਹੀਂ ਹੋਵੇਗਾ। ਅਦਾਲਤ ਵਿੱਚ ਅਧੂਰੇ ਪਏ ਅਪਰਾਧਿਕ ਮੁਕੱਦਮਿਆਂ ਨੂੰ ਵਾਪਸ ਲੈਣ ਲਈ ਪੀੜਿਤ ਨੂੰ ਕੋਰਟ ਵਿੱਚ ਆਪਣੀ ਗੱਲ ਰੱਖਣ ਦਾ ਹੁਣ ਮੌਕਾ ਮਿਲੇਗਾ। ਮਸਲਨ ਪੀੜਿਤ ਨੂੰ ਸੁਣਵਾਈ ਦੇ ਮੌਕੇ ਦਿੱਤੇ ਬਿਨਾਂ ਮੁਕੱਦਮਾ ਵਾਪਸ ਲੈਣ ਦੀ ਸਹਿਮਤੀ ਅਦਾਲਤ ਨਹੀਂ ਦੇਵੇਗੀ। ਇਲੈਕਟ੍ਰੋਨਿਕ ਸਬੂਤ ਜਿਵੇਂ ਕਿ ਵੀਡੀਓ ਅਤੇ ਫੋਟੋ ਆਦਿ ਨੂੰ ਨਵੇਂ ਕਾਨੂੰਨ ਦੇ ਵਿੱਚ ਜਗ੍ਹਾ ਦਿੱਤੀ ਗਈ ਹੈ, ਜੋ ਕਿ ਇਸ ਤੋਂ ਪਹਿਲਾਂ ਅਜਿਹੀ ਕੋਈ ਪ੍ਰਕਿਰਿਆ ਨਹੀਂ ਸੀ। ਕੁੱਟਮਾਰੀ ਦੀਆਂ ਛੋਟੀਆਂ ਘਟਨਾਵਾਂ, ਗਾਲੀ ਗਲੋਚ ਜਾਂ ਛੋਟੇ ਅਪਰਾਧ ਵਿੱਚ ਜ਼ਮਾਨਤ ਟੁੱਟਣ ਦੇ ਮਾਮਲੇ ਦੇ ਵਿੱਚ ਵਾਰੰਟੀ ਨੂੰ ਹੱਥਕੜੀ ਲਾਏ ਬਿਨਾਂ ਪੁਲਿਸ ਥਾਣੇ ਲੈ ਜਾਵੇਗੀ। ਵਕੀਲ ਪ੍ਰਸ਼ਾਂਤ ਕੁਮਾਰ ਸ਼੍ਰੀਵਾਸਤਵ ਨੇ ਦੱਸਿਆ ਕਿ ਦੁਰਾਚਾਰ ਦੀ ਪੀੜਿਤਾ ਹੁਣ ਆਪਣੀ ਸਹੂਲਤ ਅਨੁਸਾਰ ਜਗ੍ਹਾ ਉੱਤੇ ਆਪਣਾ ਬਿਆਨ ਦਰਜ ਕਰਵਾ ਸਕੇਗੀ। ਮਸਲਨ ਤੁਹਾਨੂੰ ਪਹਿਲਾਂ ਦੀ ਜੇਕਰ ਗੱਲ ਕਰੀਏ ਤਾਂ ਪਹਿਲਾਂ ਕੀ ਹੁੰਦਾ ਸੀ, ਕਿਸੇ ਵੀ ਲੜਕੀ ਦੇ ਨਾਲ ਦੁਰਾਚਾਰ ਦਾ ਕੋਈ ਇਸ ਤਰੀਕੇ ਦਾ ਕੇਸ ਆਉਂਦਾ ਸੀ ਤਾਂ ਪੀੜਿਤ ਪਰਿਵਾਰ ਨੂੰ, ਪੀੜਿਤ ਨੂੰ ਖੁਦ ਥਾਣੇ ਵਿੱਚ ਚੱਲ ਕੇ ਆਪਦੇ ਬਿਆਨ ਦਰਜ ਕਰਵਾਉਣੇ ਪੈਂਦੇ ਸੀ, ਜਾਂ ਪੁਲਿਸ ਅਗਰ ਕਈ ਵਾਰੀ ਲੜਕੀ ਮੈਡੀਕਲ ਦੇ ਲਈ ਹਸਪਤਾਲ ਦੇ ਵਿੱਚ ਹੁੰਦੀ ਸੀ ਤਾਂ ਉੱਥੇ ਪੁਲਿਸ ਉਹਨਾਂ ਦੇ ਬਿਆਨ ਦਰਜ ਕਰਦੀ ਸੀ। ਲੇਕਿਨ ਹੁਣ ਇਸ ਕਾਨੂੰਨ ਦੇ ਵਿੱਚ ਵੱਡਾ ਬਦਲਾਅ ਇਹ ਕਰ ਦਿੱਤਾ ਗਿਆ ਹੈ ਕਿ ਪੀੜਿਤ ਆਪਣੇ ਸਹੂਲੀਅਤ ਦੇ ਮੁਤਾਬਿਕ ਕਿਸੇ ਵੀ ਜਗ੍ਹਾ ਤੇ, ਯਾਨੀ ਉਹ ਆਪਣੇ ਘਰੇ ਵੀ ਬਿਆਨ ਦਰਜ ਕਰਵਾਉਣਾ ਚਾਹੇਗੀ ਤਾਂ ਪੀੜਿਤ ਉਹ ਆਪਦੇ ਘਰੇ ਪੁਲਿਸ ਨੂੰ ਜਾ ਕੇ ਉੱਥੇ ਜਾ ਕੇ ਉਸਦੇ ਬਿਆਨ ਦਰਜ ਕੀਤੇ ਜਾਇਆ ਕਰਨਗੇ।
ਯਾਨੀ ਸੌਖੇ ਸ਼ਬਦਾਂ 'ਚ ਕਹੀਏ ਤਾਂ ਹੁਣ ਪੀੜਿਤ ਪਰਿਵਾਰ ਨੂੰ ਥਾਣੇ ਜਾਣ ਦੀ ਲੋੜ ਨਹੀਂ ਹੋਇਆ ਕਰੇਗੀ। ਪੀੜਿਤ ਵੱਲੋਂ ਦੱਸੀ ਗਈ ਜਗ੍ਹਾ ਉੱਤੇ ਜਾ ਕੇ ਪੁਲਿਸ ਉਸ ਦੇ ਬਿਆਨ ਦਰਜ ਕਰਵਾਇਆ ਕਰੇਗੀ। ਉਸ ਦੌਰਾਨ ਪੀੜਿਤ ਦੇ ਮਾਪੇ ਅਤੇ ਮਹਿਲਾ ਪੁਲਿਸ ਦੀ ਮੌਜੂਦਗੀ ਜ਼ਰੂਰੀ ਹੋਇਆ ਕਰੇਗੀ। ਦੁਸ਼ਕਰਮ ਅਤੇ ਪੋਕਸੋ ਐਕਟ ਦੇ ਮਾਮਲੇ 'ਚ ਜਾਂਚ 2 ਮਹੀਨੇ ਅੰਦਰ ਪੂਰੀ ਕਰਨ ਦੀ ਵਿਵਸਥਾ ਕੀਤੀ ਗਈ ਹੈ, ਜੋ ਕਿ ਪਹਿਲਾਂ ਦੀ ਜੇਕਰ ਗੱਲ ਕਰੀਏ ਤਾਂ ਬਹੁਤ ਲੰਬੇ ਲੰਬੇ ਸਮੇਂ ਗੁਜ਼ਰ ਜਾਂਦੇ ਸੀ, ਲੇਕਿਨ ਉਸ ਤੇ ਸੁਣਵਾਈ ਦੇ ਲਈ ਬਹੁਤ ਟਾਈਮ ਲੱਗ ਜਾਂਦਾ ਸੀ। ਲੇਕਿਨ ਹੁਣ ਦੀ ਜੇਕਰ ਗੱਲ ਕਰੀਏ ਤਾਂ ਨਵੇਂ ਕਾਨੂੰਨ ਦੇ ਤਹਿਤ ਪੀੜਿਤ ਨੂੰ 90 ਦਿਨਾਂ ਅੰਦਰ ਆਪਣੇ ਮਾਮਲਿਆਂ ਦੀ ਪ੍ਰਗਤੀ ਉੱਤੇ ਨਿਯਮਿਤ ਤੌਰ ਤੇ ਜਾਣਕਾਰੀ ਪਾਉਣ ਦਾ ਅਧਿਕਾਰ ਹੋਵੇਗਾ। ਇਸ ਦੇ ਨਾਲ ਹੀ ਸੈਂਟਰਲ ਬਾਰ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਵਿਵੇਕ ਸ਼ੰਕਰ ਤਿਵਾਰੀ ਨੇ ਦੱਸਿਆ ਕਿ ਸੜਕ ਹਾਦਸੇ ਦੇ ਵਿੱਚ ਮੌਤ ਦੀ ਸਥਿਤੀ ਵਿੱਚ ਹੁਣ ਤੱਕ ਦੋਸ਼ ਸਿੱਧ ਹੋਣ ਉੱਤੇ ਦੋਸ਼ੀ ਚਾਲਕ ਨੂੰ 2 ਸਾਲ ਦੀ ਸਜ਼ਾ ਦਾ ਪ੍ਰਾਵਧਾਨ ਸੀ, ਲੇਕਿਨ ਨਵੇਂ ਕਾਨੂੰਨ ਦੇ ਵਿੱਚ ਹੁਣ ਜੋ ਬਦਲਾਅ ਕੀਤਾ ਗਿਆ, ਉਸ ਦੇ ਤਹਿਤ ਦੋਸ਼ੀ ਚਾਲਕ ਨੂੰ 5 ਸਾਲ ਦੀ ਸਜ਼ਾ ਅਤੇ ਜੁਰਮਾਨਾ ਕੀਤਾ ਜਾਵੇਗਾ। ਇਸੇ ਤਰ੍ਹਾਂ ਨਾਲ ਜੇਕਰ ਡਾਕਟਰ ਦੇ ਉਮੀਦਪੂਰਨ ਫਰਜ਼ ਨਾਲ ਕਿਸੇ ਮਰੀਜ਼ ਦੀ ਮੌਤ ਹੋਵੇਗੀ ਤਾਂ ਦੋਸ਼ ਸਿੱਧ ਹੋਣ ਉੱਤੇ ਉਸ ਨੂੰ 2 ਸਾਲ ਦੀ ਸਜ਼ਾ ਅਤੇ ਜੁਰਮਾਨਾ ਕੀਤਾ ਜਾਵੇਗਾ। ਤਾਂ ਅੱਜ ਤੋਂ ਇਹ ਕਾਨੂੰਨ ਦੇਸ਼ ਭਰ ਦੇ ਵਿੱਚ ਲਾਗੂ ਹੋ ਗਏ ਨੇ। ਜੋ ਲੋਕ ਇਸ ਰਿਪੋਰਟ ਨੂੰ ਦੇਖ ਚੁੱਕੇ ਨੇ, ਉਹ ਇਸ ਰਿਪੋਰਟ ਦੇ ਪ੍ਰਤੀ ਆਪਦੇ ਕੀ ਮਹੱਤਵਪੂਰਨ ਕਮੈਂਟ ਕਰਨਾ ਚਾਹਣਗੇ, ਇਹਨਾਂ ਕਾਨੂੰਨਾਂ ਦੇ ਸੰਬੰਧੀ ਉਹ ਆਪਦੀ ਕੀ ਪ੍ਰਤੀਕਰਮ ਦੇਣਾ ਚਾਹੁੰਦੇ ਨੇ, ਕਮੈਂਟ ਦੇ ਵਿੱਚ ਸਾਨੂੰ ਕਮੈਂਟ ਜ਼ਰੂਰ ਕਰਕੇ ਦੱਸੋ, ਤਾਂ ਕਿ ਅਸੀਂ ਵੀ ਜਾਣ ਸਕੀਏ ਕਿ ਸਾਡੇ ਵਿਊਵਰਸ ਇਸ ਕਾਨੂੰਨਾਂ ਦੇ ਪ੍ਰਤੀ ਕਿੰਨੇ ਸੰਜੀਦਗੀ ਦੇ ਪ੍ਰਤੀ ਆਪਦਾ ਫਰਜ਼ ਅਦਾ ਕਰ ਰਹੇ ਹਨ। ਸਾਨੂੰ ਪੂਰੀ ਉਮੀਦ ਹੈ ਸਾਡੇ ਦਰਸ਼ਕਾਂ ਨੂੰ ਸਾਡੇ ਵੱਲੋਂ ਪੇਸ਼ ਕੀਤੀ ਗਈ ਇਹ ਜਾਣਕਾਰੀ ਬਹੁਤ ਹੀ ਚੰਗੀ ਲੱਗੀ ਹੋਵੇਗੀ। ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ।